ਹਾਂਜੀ, ਸਾਰੇ ਮਾਪਿਓ ਇਸ ਵੀਡੀਓ ਨੂੰ ਧਿਆਨ ਨਾਲ ਸੁਣ ਲੈਣ ਤੇ ਵੱਧ ਤੋਂ ਵੱਧ ਸ਼ੇਅਰ ਕਰ ਦੇਣ। ਇਹ ਮਾਮਲਾ ਜੀ ਪਿੰਡ ਕੌਂਕੇ ਕਲਾਂ, ਜਿੱਥੋਂ ਦਾ ਆਪਣਾ ਸਿੰਗਰ ਹੈ ਵੀਤ ਬਲਜੀਤ, ਉੱਥੋਂ ਦਾ ਜੀ। ਇਹ ਇਹ ਬੱਚਾ ਜ਼ਿਆਦਾ ਫੋਨ ਦੇਖਣ ਨਾਲ ਬੱਚੇ ਦਾ ਦਿਮਾਗ ਹੈਂਗ ਹੋ ਗਿਆ ਜੀ।
ਬੋਲਣਾ, ਅੱਖਾਂ ਬੰਦ, ਅੱਖਾਂ ਬੰਦ ਰੱਖ।
ਤੇ ਕਾਫੀ ਸੀਰੀਅਸ ਹੈ ਬੱਚਾ, ਤੇ ਇਸ ਲਈ ਸਾਰੇ ਮਾਪਿਓ ਧਿਆਨ ਨਾਲ ਸੁਣ ਲੈਣ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ, ਤਾਂ ਜੋ ਹਰੇਕ ਮਾਪਿਓ ਤੱਕ ਪਹੁੰਚ ਸਕੇ। ਹਾਂਜੀ, ਸਾਰੇ ਮਾਪਿਓ ਇਸ ਵੀਡੀਓ ਨੂੰ ਧਿਆਨ ਨਾਲ ਸੁਣ ਲੈਣ ਤੇ ਵੱਧ ਤੋਂ ਵੱਧ ਸ਼ੇਅਰ ਕਰ ਦੇਣ। ਇਹ ਮਾਮਲਾ ਜੀ ਪਿੰਡ ਕੌਂਕੇ ਕਲਾਂ, ਜਿੱਥੋਂ ਦਾ ਆਪਣਾ ਸਿੰਗਰ ਹੈ ਬੀਤ ਬਲਜੀਤ, ਉੱਥੋਂ ਦਾ ਜੀ।
ਬੋਲਣਾ, ਅੱਖਾਂ ਬੰਦ, ਅੱਖਾਂ ਬੰਦ ਰੱਖ।
ਇਹ ਇਹ ਬੱਚਾ ਜ਼ਿਆਦਾ ਫੋਨ ਦੇਖਣ ਨਾਲ ਬੱਚੇ ਦਾ ਦਿਮਾਗ ਹੈਂਗ ਹੋ ਗਿਆ ਜੀ ਤੇ ਕਾਫੀ ਸੀਰੀਅਸ ਹੈ ਬੱਚਾ, ਤੇ ਇਸ ਲਈ ਸਾਰੇ ਮਾਪਿਓ ਧਿਆਨ ਨਾਲ ਸੁਣ ਲੈਣ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ, ਤਾਂ ਜੋ ਹਰੇਕ ਮਾਪਿਓ ਤੱਕ ਪਹੁੰਚ ਸਕੇ।
ਬੋਲਣਾ, ਅੱਖਾਂ ਬੰਦ, ਅੱਖਾਂ ਬੰਦ ਰੱਖ।
ਹਾਂਜੀ, ਸਾਰੇ ਮਾਪਿਓ ਇਸ ਵੀਡੀਓ ਨੂੰ ਧਿਆਨ ਨਾਲ ਸੁਣ ਲੈਣ ਤੇ ਵੱਧ ਤੋਂ ਵੱਧ ਸ਼ੇਅਰ ਕਰ ਦੇਣ। ਇਹ ਮਾਮਲਾ ਜੀ ਪਿੰਡ ਕੌਂਕੇ ਕਲਾਂ, ਜਿੱਥੋਂ ਦਾ ਆਪਣਾ ਸਿੰਗਰ ਹੈ ਵੀਤ ਬੀਤ ਬਲਜੀਤ, ਉੱਥੋਂ ਦਾ ਜੀ। ਇਹ ਇਹ ਬੱਚਾ ਜ਼ਿਆਦਾ ਫੋਨ ਦੇਖਣ ਨਾਲ ਬੱਚੇ ਦਾ ਦਿਮਾਗ ਹੈਂਗ ਹੋ ਗਿਆ ਜੀ ਤੇ ਕਾਫੀ ਸੀਰੀਅਸ ਹੈ ਬੱਚਾ, ਤੇ ਇਸ ਲਈ ਸਾਰੇ ਮਾਪਿਓ ਧਿਆਨ ਨਾਲ ਸੁਣ ਲੈਣ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ, ਤਾਂ ਜੋ ਹਰੇਕ ਮਾਪਿਓ ਤੱਕ ਪਹੁੰਚ ਸਕੇ।
ਬੋਲਣਾ, ਅੱਖਾਂ ਬੰਦ, ਅੱਖਾਂ ਬੰਦ ਰੱਖ।
ਹਾਂਜੀ, ਸਾਰੇ ਮਾਪਿਓ ਇਸ ਵੀਡੀਓ ਨੂੰ ਧਿਆਨ ਨਾਲ ਸੁਣ ਲੈਣ ਤੇ ਵੱਧ ਤੋਂ ਵੱਧ ਸ਼ੇਅਰ ਕਰ ਦੇਣ। ਇਹ ਮਾਮਲਾ ਜੀ ਪਿੰਡ ਕੌਂਕੇ ਕਲਾਂ, ਜਿੱਥੋਂ ਦਾ ਆਪਣਾ ਸਿੰਗਰ ਹੈ ਵੀਤ ਬੀਤ ਬਲਜੀਤ, ਉੱਥੋਂ ਦਾ ਜੀ।
ਬੋਲਣਾ, ਅੱਖਾਂ ਬੰਦ, ਅੱਖਾਂ ਬੰਦ ਰੱਖ।
ਇਹ ਇਹ ਬੱਚਾ ਜ਼ਿਆਦਾ ਫੋਨ ਦੇਖਣ ਨਾਲ ਬੱਚੇ ਦਾ ਦਿਮਾਗ ਹੈਂਗ ਹੋ ਗਿਆ ਜੀ ਤੇ ਕਾਫੀ ਸੀਰੀਅਸ ਹੈ ਬੱਚਾ, ਤੇ ਇਸ ਲਈ ਸਾਰੇ ਮਾਪਿਓ ਧਿਆਨ ਨਾਲ ਸੁਣ ਲੈਣ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ, ਤਾਂ ਜੋ ਹਰੇਕ ਮਾਪਿਓ ਤੱਕ ਪਹੁੰਚ ਸਕੇ। ਹਾਂਜੀ, ਸਾਰੇ ਮਾਪਿਓ ਇਸ ਵੀਡੀਓ ਨੂੰ ਧਿਆਨ ਨਾਲ ਸੁਣ ਲੈਣ ਤੇ ਵੱਧ ਤੋਂ ਵੱਧ ਸ਼ੇਅਰ ਕਰ ਦੇਣ।
ਬੋਲਣਾ, ਅੱਖਾਂ ਬੰਦ, ਅੱਖਾਂ ਬੰਦ ਰੱਖ।
ਇਹ ਮਾਮਲਾ ਜੀ ਪਿੰਡ ਕੌਂਕੇ ਕਲਾਂ, ਜਿੱਥੋਂ ਦਾ ਆਪਣਾ ਸਿੰਗਰ ਹੈ ਵੀਤ ਬੀਤ ਬਲਜੀਤ, ਉੱਥੋਂ ਦਾ ਜੀ। ਇਹ ਇਹ ਬੱਚਾ ਜ਼ਿਆਦਾ ਫੋਨ ਦੇਖਣ ਨਾਲ ਬੱਚੇ ਦਾ ਦਿਮਾਗ ਹੈਂਗ ਹੋ ਗਿਆ ਜੀ ਤੇ ਕਾਫੀ ਸੀਰੀਅਸ ਹੈ ਬੱਚਾ, ਤੇ ਇਸ ਲਈ ਸਾਰੇ ਮਾਪਿਓ ਧਿਆਨ ਨਾਲ ਸੁਣ ਲੈਣ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ, ਤਾਂ ਜੋ ਹਰੇਕ ਮਾਪਿਓ ਤੱਕ ਪਹੁੰਚ ਸਕੇ।
ਬੋਲਣਾ, ਅੱਖਾਂ ਬੰਦ, ਅੱਖਾਂ ਬੰਦ ਰੱਖ।
ਹਾਂਜੀ, ਸਾਰੇ ਮਾਪਿਓ ਇਸ ਵੀਡੀਓ ਨੂੰ ਧਿਆਨ ਨਾਲ ਸੁਣ ਲੈਣ ਤੇ ਵੱਧ ਤੋਂ ਵੱਧ ਸ਼ੇਅਰ ਕਰ ਦੇਣ। ਇਹ ਮਾਮਲਾ ਜੀ ਪਿੰਡ ਕੌਂਕੇ ਕਲਾਂ, ਜਿੱਥੋਂ ਦਾ ਆਪਣਾ ਸਿੰਗਰ ਹੈ ਵੀਤ ਬੀਤ ਬਲਜੀਤ, ਉੱਥੋਂ ਦਾ ਜੀ। ਇਹ ਇਹ ਬੱਚਾ ਜ਼ਿਆਦਾ ਫੋਨ ਦੇਖਣ ਨਾਲ ਬੱਚੇ ਦਾ ਦਿਮਾਗ ਹੈਂਗ ਹੋ ਗਿਆ ਜੀ
ਬੋਲਣਾ, ਅੱਖਾਂ ਬੰਦ, ਅੱਖਾਂ ਬੰਦ ਰੱਖ।
ਤੇ ਕਾਫੀ ਸੀਰੀਅਸ ਹੈ ਬੱਚਾ, ਤੇ ਇਸ ਲਈ ਸਾਰੇ ਮਾਪਿਓ ਧਿਆਨ ਨਾਲ ਸੁਣ ਲੈਣ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ, ਤਾਂ ਜੋ ਹਰੇਕ ਮਾਪਿਓ ਤੱਕ ਪਹੁੰਚ ਸਕੇ।